ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ, ਦਿੱਲੀ ਵਿੱਚ ਲੱਖੀ ਸ਼ਾਹ ਵਣਜਾਰਾ, ਮੱਖਣ ਸ਼ਾਹ ਲੁਬਾਣਾ ਵਰਗੇ ਧਨਾਢ ਸਿੱਖ, ਜਿਹੜੇ ਉਸ ਵੇਲੇ ਹਿੰਦੁਸਤਾਨ ਦੀ GDP ਦਾ 60 ਤੋਂ 65% ਯੋਗਦਾਨ ਹੁੰਦਾ ਸੀ, ਕੀ ਕਿਸੇ ਇਹਨਾਂ ਸਿੱਖਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਬਚਾਉਣ ਲਈ ਕੋਈ ਵਕਾਲਤਨਾਮਾ, ਕੋਈ ਇਹਨਾਂ ਦੇ ਪੱਖ ਵਿੱਚ ਕੋਈ ਆਵਾਜ਼ ਨਹੀਂ ਉਠਾਈ ਦਿੱਲੀ ਦੀ ਸੰਗਤ ਨੇ?
ਉਹਨੇ ਇੱਕ ਧਾਰਮਿਕ ਮਸਲਾ ਦਿੱਤਾ ਸੀ ਹੁਕਮਰਾਨ ਨੇ ਇਸ ਗੱਲ ਨੂੰ ਕਿ ਉਹ ਜਨੇਊ ਉਤਰਵਾਉਣਾ ਚਾਹੁੰਦਾ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਉਸ ਜਨੇਊ ਦੀ ਰਾਖੀ ਲਈ ਪਹਿਰਾ ਦੇ ਰਹੇ ਸਨ। ਜਿਹੜੇ ਸਾਡੇ ਉਸ ਸਮੇਂ ਦੇ ਧਨਾਢ ਸਿੱਖ ਸੀ, ਉਹ ਬਾਦਸ਼ਾਹ ਨੂੰ ਡਾਇਰੈਕਟ ਅਪਰੋਚ ਨਹੀਂ ਕਰ ਪਾਏ। ਲੇਕਿਨ ਇਹ ਗੱਲ ਨਹੀਂ ਹੈ ਉਹ ਕਮਜ਼ੋਰ ਸੀ। ਜੋ ਉਸ ਸਮੇਂ ਦੀ ਵਰਲਡ ਦੀ ਸਭ ਨਾਲੋਂ ਵੱਡੀ ਸੁਪਰ ਪਾਵਰ ਸੀ, ਅਮਰੀਕਾ ਵਰਗੀ ਪਾਵਰ ਸੀ ਔਰੰਗਜ਼ੇਬ ਕੋਲ, ਤੇ ਉਸ ਹਕੂਮਤ ਦੇ ਆਰਮੀ ਕੈਂਪ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਰ ਚੁੱਕ ਕੇ ਲੈ ਜਾਣ, ਇਹਨੂੰ ਤੁਸੀਂ ਘੱਟ ਨਾ ਸਮਝੋ ਕਿ ਆਰਮੀ 'ਚ ਜਰਨੈਲ ਸ਼ਹੀਦ ਹੋ ਜਾਏ, ਜਿਹੜੀ ਜੇਤੂ ਹੁਕਮਰਾਨ ਹੈ ਉਹ ਲਾਸ਼ ਲੱਭਦਾ ਹੈ। ਅਗਰ ਉਹਨੂੰ ਲਾਸ਼ ਨਾ ਲੱਭੇ ਤੇ ਉਹਦੀ ਜਿੱਤ ਉਹਦੀ ਡਿਫਾਈਨ ਨਹੀਂ ਹੁੰਦੀ।
ਉਹਦੀ ਜਿੱਤ ਜਿਹੜੀ ਹੈ, ਡਿਫਾਈਨ ਨਹੀਂ ਹੁੰਦੀ ਕਿ ਉਹ ਜਿੱਤਿਆ।
ਗੁਰੂ ਕੇ ਸਿੱਖਾਂ ਨੇ ਉਹਨਾਂ ਦੀ ਦੇਹ ਨੂੰ ਔਰ ਉਹਨਾਂ ਦੇ ਮੁਬਾਰਕ ਸਿਰ ਨੂੰ ਉਹਨਾਂ ਨੇ ਦੁਸ਼ਮਣਾਂ ਦੇ ਹੱਥਾਂ 'ਚ ਨਹੀਂ ਰਹਿਣ ਦਿੱਤਾ। ਇੱਕ ਕਿਤੇ ਨਾ ਕਿਤੇ ਵਿਉਂਤਬੰਦੀ ਸੀ। ਅੱਜ ਸਿੱਖਾਂ ਦੀ 350 ਸਾਲ ਬਾਅਦ ਵਿਉਂਤਬੰਦੀ 'ਚ ਬੜੀ ਵੱਡੀ ਘਾਟ ਹੈ। ਅਗਰ ਅਸੀਂ ਫਾਰਸੀ ਸੋਰਸ ਪੜ੍ਹੀਏ ਤੇ 1782 ਦੇ ਵਿੱਚ ਔਰੰਗਜ਼ੇਬ ਦੇ ਜਿਹੜਾ ਇੱਕ ਦਰਬਾਰੀ ਸੀ, ਉਹਨੇ ਜਿਹੜੇ ਸੋਰਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਜ਼ਿਕਰ ਕੀਤਾ। ਜਦੋਂ ਜ਼ਿਕਰ ਕਰਦਾ ਹੈ ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਾਜ ਦੇ ਖਿਲਾਫ ਜਾਂ ਡਾਕੂ ਵੀ ਲਿਖਿਆ ਜਾਂਦਾ ਕਈ ਵਾਰ, ਜਿਹੜਾ ਕਿ ਤੁਸੀਂ ਦੇਖਦੇ ਹੋ।
ਉਹ ਸਰਕਾਰ ਹੈ, ਜਿਹਦਾ ਰਾਜ ਹੁੰਦਾ, ਉਹ ਆਪਣੇ ਹਿਸਾਬ ਨਾਲ ਲਿਖਵਾ ਲੈਂਦਾ।
ਔਰ ਉਸ ਤੋਂ ਬਾਅਦ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਗ੍ਰਿਫਤਾਰੀ ਹੈ, ਉਹ ਰੋਪੜ ਤੋਂ ਦਿਖਾਈ। ਇਹ ਸਰਕਾਰੀ ਮਿੱਥ ਜਿਹੜੀ ਸੀ ਉਹ ਫੈਲਾਈ ਗਈ ਕਿ ਗੁਰੂ ਸਾਹਿਬ ਦੀ ਰੋਪੜ ਤੋਂ ਗ੍ਰਿਫਤਾਰੀ ਹੋਈ। ਰੋਪੜ ਤੋਂ ਉਸ ਸਮੇਂ ਕੋਟਲਾ ਨਿਹੰਗ ਖਾਂ ਸੀ ਜਿਹੜਾ ਉੱਥੇ ਦਾ ਹੁਕਮਰਾਨ ਸੀ। ਔਰ ਕੋਟਲਾ ਨਿਹੰਗ ਖਾਂ ਜਦੋਂ ਚਮਕੌਰ ਦੀ ਜੰਗ ਹੁੰਦੀ ਹੈ ਤੇ ਗੁਰੂ ਸਾਹਿਬ ਨਾਲ ਸੀਨਾ ਬਸੀਨਾ ਹੋ ਕੇ ਲੜਦੇ ਨੇ। ਸ਼ਹਾਦਤ ਉਸ ਤੋਂ 30 ਸਾਲ ਪਹਿਲੇ, 35 ਸਾਲ ਪਹਿਲੇ ਗੁਰੂ ਤੇਗ ਬਹਾਦਰ ਸਾਹਿਬ ਦੀ ਗ੍ਰਿਫਤਾਰੀ ਹੋਣ ਦੇਵੇ? ਬਿਲਕੁਲ ਨਹੀਂ ਹੋਣ ਦਿੱਤੀ। ਬਾਦਸ਼ਾਹ ਨੂੰ ਵੀ ਡਰ ਸੀ ਕਿ ਉਹਨੂੰ ਪਤਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਮਾਲਵਾ, ਅਵਧ ਦਾ ਇਲਾਕਾ, ਉੜੀਸਾ, ਬੰਗਾਲ ਲੈ ਲਈਏ, ਬੰਗਲਾਦੇਸ਼ ਦਾ ਇਲਾਕਾ ਲੈ ਲਈਏ, ਇਹ ਸਾਰਾ ਇਲਾਕਾ ਗੁਰੂ ਸਾਹਿਬ ਦੀ ਆਗਿਆ 'ਚ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਰਾਜਨੀਤਿਕ ਸੂਝ-ਬੂਝ ਔਰ ਉਹਨਾਂ ਦੀ ਰਾਜਨੀਤਿਕ ਪਕੜ ਇੰਨੀ ਸੀ, ਉਹਨਾਂ ਨੇ ਅਸਾਮ ਦੇ ਵਿੱਚ ਜਾ ਕੇ, ਅਸਾਮ ਦੇ ਰਾਜੇ ਸੀ, ਇਹਨਾਂ ਦੇ ਵਿੱਚ ਉਹਨਾਂ ਨੇ ਸੁਲ੍ਹਾ ਕਰਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।